ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sagrur family channel ਤੇ। ਹੁਣ ਵੱਜ ਗਏ ਨੇ ਦੁਪਹਿਰ ਦੇ 2 ਵਜੇ ਦਾ ਟਾਈਮ ਹੈ ਤੇ ਮੈਂ ਲੱਗੀ ਸੀ ਵੀਡੀਓ ਬਣਾਉਣ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਤੇ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਆਪਣੀ ਵੀਡੀਓ ਆ ਅੱਜ ਆਪਾਂ ਬਣਾ ਰਹੇ ਹਾਂ, ਇਹ ਮਤਲਬ ਕਿ ਕਿਸੇ ਦੀ ਕਹਿਣ ਤੇ ਬਣਾ ਰਹੇ ਹਾਂ, ਕਿਉਂਕਿ ਕਈ ਦਿਨਾਂ ਤੋਂ ਜੀ ਮੈਨੂੰ ਮੈਸੇਜ ਆ ਰਿਹਾ ਸੀ ਕਿ ਜਿਹੜੀ sehj path ਦੀ ਮਰਿਆਦਾ ਵੀ ਤੁਸੀਂ ਉਹ ਸਾਡੇ ਨਾਲ ਸਾਂਝੀ ਕਰੋ। ਵੈਸੇ ਤਾਂ ਜੀ ਮੈਂ ਵੀ ਮਤਲਬ ਕਿ ਇੰਨੀ ਕੋਈ ਗਿਆਨੀ ਜਾਂ ਧਿਆਨੀ ਨਹੀਂ ਆ ਵੀ ਮੈਂ ਕਹਾਂ ਮੈਨੂੰ ਬਹੁਤ ਜ਼ਿਆਦਾ ਪਤਾ, ਮੈਂ ਵੀ ਆਮ ਜਿਹੀ ਹਾਂ। ਮੈਨੂੰ ਵੀ ਮਤਲਬ ਕਿ ਜਿਹੜੀ ਮੇਨ ਜਿਹੀਆਂ ਚੀਜ਼ਾਂ ਉਹ ਵੀ ਗੁਰੂ ਘਰ ਵਾਲਿਆਂ ਨੇ ਮਤਲਬ ਗ੍ਰੰਥੀ ਸਿੰਘ ਨੇ ਸਮਝਾਈਆਂ ਸੀਗੀਆਂ ਜਿਹੜੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ। ਜਦੋਂ ਜੀ sehj path ਆਰੰਭ ਹੋਇਆ ਸੀ, ਮਤਲਬ ਉਸ ਟਾਈਮ ਮੈਂ ਇਕੱਲੀ ਨਹੀਂ ਸੀ, ਪਿੰਡ ਦੇ ਵਿੱਚ ਹੋਰ ਵੀ ਕਾਫੀ ਜਾਣੇ ਸੀਗੇ ਜਿਨ੍ਹਾਂ ਨੇ ਸੈਂਚੀਆਂ ਲੈਤੀਆਂ ਸੀਗੀਆਂ ਤੇ ਜਿਨ੍ਹਾਂ ਨੇ ਆਪਾਂ ਘਰ ਦੇ ਵਿੱਚ ਬਹਿ ਕੇ ਜਿਹੜਾ sehj path ਆ ਉਹ ਕੀਤੇ ਨੇ। ਬਾਕੀ ਕਈ ਹਾਲੇ ਕਰ ਵੀ ਰਹੇ ਨੇ। ਤੇ ਬਾਕੀ ਜੀ ਜਿਹੜੀਆਂ ਉਹਨਾਂ ਨੇ ਮੇਨ ਮੇਨ ਚੀਜ਼ਾਂ ਸਮਝਾਈਆਂ ਸੀ ਉਹ ਤੁਹਾਡੇ ਨਾਲ ਹੁਣ ਮੈਂ ਸਾਂਝੀਆਂ ਕਰ ਰਹੀ ਹਾਂ। ਜਿਵੇਂ ਕਿ ਇੱਕ ਤਾਂ ਇਹ ਹੈ ਜੀ ਜਿਹੜਾ sehj path ਆ ਉਹ ਸਾਨੂੰ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਉਹਦੀ ਆਰੰਭਤਾ ਕਰਨੀ ਚਾਹੀਦੀ ਆ ਗ੍ਰੰਥੀ ਸਿੰਘ ਦੁਆਰਾ। ਜਿਵੇਂ ਪਹਿਲਾਂ ਕੜਾਹ ਪ੍ਰਸ਼ਾਦ ਦੇਗ ਸਜਾ ਕੇ 6 ਪੌੜੀਆਂ ਆਨੰਦ ਸਾਹਿਬ ਦੇ ਪਾਠ ਦੀਆਂ, ਅਰਦਾਸ, ਫਿਰ ਉਸ ਤੋਂ ਬਾਅਦ ਹੁਕਮਨਾਮਾ ਤੇ ਫਿਰ ਜੀ ਜਪਜੀ ਸਾਹਿਬ ਦਾ ਪਾਠ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਾਰੰਭ ਕਰਦੇ ਹਾਂ। ਤੇ ਬਾਕੀ ਜਿਹੜਾ ਜੀ ਹੁਕਮਨਾਮਾ ਉਹ ਆਪਾਂ ਮਤਲਬ ਕਿ ਉਹ ਸਾਨੂੰ ਜਾਂ ਤਾਂ ਸੁੱਚੇ ਕਾਗਜ਼ ਦੇ ਉੱਤੇ ਲਿਖ ਕੇ ਦੇ ਦਿੰਦੇ ਸੀ ਜਾਂ ਕਈ ਵਾਰੀ ਫੋਟੋ ਸਟੇਟ ਵੀ ਕਰਾ ਕੇ ਦੇ ਦਿੰਦੇ ਸੀ। ਉਹ ਹੁਕਮਨਾਮਾ ਜੀ ਸਤਿਕਾਰ ਦੇ ਨਾਲ ਮਤਲਬ ਜਿੱਥੇ ਜਿਸ ਜਗ੍ਹਾ ਤੋਂ ਤੁਹਾਨੂੰ ਮੈਂ ਦਿਖਾਈ ਸੀ ਨਾ, ਜਿੱਥੇ ਗੁਰੂ ਸਾਹਿਬ ਜੀ ਦਾ ਗੁਟਕਾ ਸਾਹਿਬ ਵੀ ਅਸੀਂ ਰੱਖੇ ਹੋਏ ਨੇ, ਤੇ ਉਸ ਜਗ੍ਹਾ ਬੜੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਵੀ ਰੱਖਣਾ। ਮਤਲਬ ਇਹ ਨਹੀਂ ਹੈ ਵੀ ਆਪਾਂ ਇੱਧਰ ਉੱਧਰ ਕਿਤੇ ਵੀ ਰੱਖ ਸਕਦੇ ਹਾਂ, ਨਹੀਂ ਜੀ, ਉਹਨਾਂ ਨੂੰ ਵੀ ਬੜੇ ਸਤਿਕਾਰ ਨਾਲ ਪਿਆਰ ਨਾਲ ਰੱਖਣਾ ਹੈ। ਤੇ ਜਿਵੇਂ ਪੋਥੀ ਸਾਹਿਬ ਆ ਵਿੱਚ ਨਹੀਂ ਰੱਖਣਾ ਜੀ, ਸਾਈਡ 'ਤੇ ਆਪਾਂ ਰੱਖ ਸਕਦੇ ਹਾਂ, ਪੋਥੀ ਸਾਹਿਬ ਦੇ ਵਿੱਚ ਨਹੀਂ ਰੱਖਣਾ, ਵਿੱਚ ਕੋਈ ਵੀ ਕਾਗਜ਼ ਨਹੀਂ ਆਪਾਂ ਰੱਖਣਾ, ਕੋਈ ਨਿਸ਼ਾਨੀ ਨਹੀਂ ਆਪਾਂ ਪੋਥੀ ਸਾਹਿਬ 'ਤੇ ਲਗਾਉਣੀ, ਪੋਥੀ ਸਾਹਿਬ ਦੇ ਉੱਤੇ ਕੁਛ ਲਿਖਣਾ ਨਹੀਂ ਹੈ ਆਪਾਂ। ਤੇ ਪੋਥੀ ਸਾਹਿਬ ਦਾ ਕੋਈ ਵੀ ਅੰਗ ਸਾਹਿਬ ਜਿਹੜਾ ਹੈਗਾ ਆਪਾਂ ਨਹੀਂ ਫੋਲਡ ਨਹੀਂ ਕਰਨਾ, ਮੋੜਨਾ ਨਹੀਂ ਹੈ। ਮਤਲਬ ਜਿਵੇਂ ਆਪਾਂ ਕਈ ਵਾਰੀ ਹੁੰਦਾ ਨਾ ਕਿ ਅੱਛਾ ਮੈਂ ਨਿਸ਼ਾਨੀ ਲਗਾ ਲਵਾਂ ਵੀ ਮੈਂ ਇੰਨੇ ਅੰਗ ਸਾਹਿਬ ਤੱਕ ਕਰ ਲਿਆ ਜਾਂ ਮੈਂ ਕੱਲ੍ਹ ਨੂੰ ਇਹ ਤੋਂ ਅੱਗੇ ਸ਼ੁਰੂ ਕਰਨਾ, ਤਾਂ ਉਹਦੇ ਲਈ ਆਪਾਂ ਇੱਕ ਸੁੱਚੀ ਡਾਇਰੀ ਤੇ ਇੱਕ ਪੈਨ ਅਲੱਗ ਤੋਂ ਰੱਖਣਾ ਜੀ। ਤੇ ਉਹਦੇ ਉੱਤੇ ਆਪਾਂ ਲਿਖ ਸਕਦੇ ਹਾਂ ਵੀ ਕਿਹੜੇ ਅੰਗ ਸਾਹਿਬ ਤੱਕ ਆਪਾਂ ਜਾਂ ਕਿਹੜੇ ਸ਼ਬਦ ਤੱਕ ਆਪਾਂ ਪੰਕਤੀ ਸਾਹਿਬ ਤੱਕ ਆਪਾਂ ਜਿਹੜੀ ਹੈਗੀ ਬਾਣੀ ਜਪੀ ਆ ਤੇ ਕੱਲ੍ਹ ਨੂੰ ਆਪਾਂ ਕਿੱਥੋਂ ਸ਼ੁਰੂ ਕਰਨਾ, ਉਹ ਆਪਾਂ ਨੇ ਉਹਦੇ 'ਚ ਹੀ ਲਿਖਣਾ। ਪਰ ਪੋਥੀ ਸਾਹਿਬ 'ਤੇ ਕੋਈ ਨਿਸ਼ਾਨੀ ਲਗਾਉਣੀ ਨਹੀਂ, ਕੋਈ ਆਪਾਂ ਉਹਦੇ ਵਿੱਚ ਅੱਖਰ ਲਿਖਣਾ ਨਹੀਂ, ਕੋਈ ਉਹਦਾ ਅੰਗ ਸਾਹਿਬ ਆਪਾਂ ਫੋਲਡ ਨਹੀਂ ਕਰਨਾ, ਮੋੜਨਾ ਨਹੀਂ ਹੈ। ਕਿਉਂਕਿ ਇਹ ਵੀ ਇੱਕ ਤਰ੍ਹਾਂ ਦੀ ਜੀ ਫਿਰ ਜਿਹੜਾ ਆਪਾਂ ਅਣਜਾਣੇ ਦੇ ਵਿੱਚ ਜਾਣ ਬੁੱਝ ਕੇ ਤਾਂ ਖੈਰ ਕੋਈ ਵੀ ਨਹੀਂ ਕਰਦਾ, ਅਣਜਾਣ ਦੇ ਵਿੱਚ ਕਈ ਵਾਰੀ ਆਪਾਂ ਇਹ ਗਲਤੀ ਕਰ ਬੈਠਦੇ ਹਾਂ ਤੇ ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੁੰਦੀ ਹੈ, ਗੁਰੂ ਦੇ ਸਤਿਕਾਰ ਦੇ ਵਿੱਚ ਕਮੀ ਹੁੰਦੀ ਹੈ।
ਸੋ ਆਪਾਂ ਇਹਨਾਂ ਚੀਜ਼ਾਂ ਦੀ ਮੇਨ ਧਿਆਨ ਰੱਖਣਾ। ਬਾਕੀ ਜਿਹੜਾ sehj path ਜੀ ਆ, ਉਹ ਆਪਾਂ ਗੁਰੂ ਘਰ ਤੋਂ, ਅਸੀਂ ਵੀ ਗੁਰੂ ਘਰ ਤੋਂ ਹੀ ਆਰੰਭ ਕਰਵਾਉਂਦੇ ਹਾਂ। ਉਹ ਹੁਕਮਨਾਮਾ ਜੀ ਸਾਨੂੰ ਦੇ ਦਿੰਦੇ ਆ, ਹੁਕਮਨਾਮਾ ਆਪਾਂ ਘਰ ਲੈ ਆਉਂਦੇ ਹਾਂ ਅਤੇ ਜਿਹੜਾ sehj path ਆ ਉਹ ਦਿਨ ਦੇ ਟਾਈਮ ਮੈਂ ਕਿਸੇ ਵੀ ਟਾਈਮ ਕਰ ਲੈਂਦੀ ਹਾਂ। ਜਿਹੜੀਆਂ ਸਵੇਰ ਦੀਆਂ ਬਾਣੀਆਂ ਨੇ ਜੀ, ਉਹ ਜਿਵੇਂ ਜਪਜੀ ਸਾਹਿਬ, ਚੌਪਈ ਸਾਹਿਬ ਅਤੇ ਸੁਖਮਨੀ ਸਾਹਿਬ ਉਹੀ ਕਰਦੇ ਹਾਂ। ਬਾਕੀ ਦਿਨ ਦੇ ਟਾਈਮ ਜਿਹੜਾ ਹੈਗਾ sehj path ਕਰ ਲਈਦਾ। ਇੱਕ ਅੰਗ ਸਾਹਿਬ ਤਾਂ ਜੀ ਕਰਨਾ ਹੀ ਕਰਨਾ, ਬਾਕੀ ਆਪਣੀ ਮਰਜ਼ੀ ਹੁੰਦੀ, ਆਪਾਂ ਦੋ ਅੰਗ ਸਾਹਿਬ ਕਰਨੇ ਆ, ਪੰਜ ਅੰਗ ਸਾਹਿਬ ਕਰਨੇ ਆ, 10 ਅੰਗ ਸਾਹਿਬ ਕਰਨੇ ਆ, ਉਹ ਆਪਣੇ 'ਤੇ ਨਿਰਭਰ ਕਰਦਾ ਕਿ ਆਪਾਂ ਕਿੰਨਾ ਕਰਨਾ। ਬਾਕੀ ਚਾਹੇ ਜੀ 10 ਦੀ ਜਗ੍ਹਾ ਆਪਾਂ ਪੰਜ ਅੰਗ ਸਾਹਿਬ ਕਰ ਲਈਏ, ਬਾਣੀ ਬਹੁਤ ਸਹਿਜੇ ਸਹਿਜੇ ਬੜੇ ਪਿਆਰ ਨਾਲ ਆਰਾਮ ਨਾਲ ਆਪਾਂ ਕਰਨੀ ਹੈ, ਕਿਉਂਕਿ ਜਿੰਨੇ ਸਹਿਜੇ ਨਾਲ ਜਿੰਨੇ ਆਰਾਮ ਨਾਲ ਆਪਾਂ ਬਾਣੀ ਦਾ ਜਾਪ ਕਰਾਂਗੇ, ਓਨਾ ਹੀ ਰਸ ਬਣੇਗਾ, ਓਨਾ ਹੀ ਆਨੰਦ ਬਣੇਗਾ, ਓਨਾ ਹੀ ਆਪਣਾ ਮਨ ਕਰੇਗਾ ਹੋਰ ਜ਼ਿਆਦਾ ਤੋਂ ਜ਼ਿਆਦਾ ਬਾਣੀ ਜਪਣ ਦਾ। ਅਤੇ ਨਾਲ ਹੀ ਜਿਹੜੇ ਇੱਕ ਸਾਈਡ ਪੋਥੀ ਦੇ ਵਿੱਚ, ਪੋਥੀ ਸਾਹਿਬ ਦੇ ਵਿੱਚ ਇੱਕ ਸਾਈਡ ਨਾ ਅਰਥ ਦੱਸੇ ਹੁੰਦੇ ਆ, ਅਤੇ ਆਪਾਂ ਨੂੰ ਅਰਥ ਵੀ ਨਾਲ ਦੀ ਨਾਲ ਪੜ੍ਹਦੇ ਜਾਣਾ ਚਾਹੀਦਾ ਤਾਂ ਕਿ ਆਪਾਂ ਨੂੰ ਬਾਣੀ ਨੂੰ ਸਮਝਣਾ ਵੀ ਜ਼ਰੂਰੀ ਹੈ, ਫਿਰ ਸਮਝ ਕੇ ਉਸਨੂੰ ਵਿਚਾਰਨਾ ਵੀ ਜ਼ਰੂਰੀ ਹੈ। ਵਿਚਾਰ ਨਾ ਹੀ ਸਿਰਫ ਵਿਚਾਰਨਾ, ਬਲਕਿ ਜਿਹੜੀ ਆਪਣੀ ਰੋਜ਼ਾਨਾ ਜ਼ਿੰਦਗੀ ਹੈ ਉਹਦੇ ਵਿੱਚ ਵੀ ਆਪਾਂ ਨੂੰ ਉਹਨੂੰ ਢਾਲਣਾ ਚਾਹੀਦਾ। ਬਾਕੀ ਜੀ ਬਾਣੀ ਦੇ ਵਿੱਚ ਬਹੁਤ ਸਭ ਕੁਛ ਆਪਾਂ ਨੂੰ ਦੱਸਿਆ ਗਿਆ ਹੈ ਕਿ ਇੱਕ ਪਤਨੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਪਤੀ ਕਿੱਦਾਂ ਦਾ ਹੋਣਾ ਚਾਹੀਦਾ ਹੈ, ਆਪਣੀ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਗੁਰੂ ਘਰ ਆਪਾਂ ਕਿਸ ਮਤਲਬ ਕੀ ਤਰੀਕੇ ਨਾਲ ਜਾਣਾ ਹੈ, ਠੀਕ ਹੈ, ਆਪਣਾ ਪਹਿਰਾਵਾ ਕਿੱਦਾਂ ਦਾ ਹੋਣਾ ਚਾਹੀਦਾ, ਆਪਣੀ ਬੋਲਚਾਲ ਕਿੱਦਾਂ ਦੀ ਹੋਣੀ ਚਾਹੀਦੀ ਆ, ਜਾਂ ਆਪਣਾ ਜਿਹੜਾ ਗਾ ਆਪਾਂ ਕਹਿੰਦੇ ਨਾ ਵੀ ਆਪਣਾ ਸੁਭਾਅ ਵੀ ਹਿੰਮਤ ਆਪਣੀ ਕਿੱਦਾਂ ਦੀ ਹੋਣੀ ਚਾਹੀਦੀ ਆ। ਹਰ ਇੱਕ ਚੀਜ਼, ਮਤਲਬ ਹਰ ਇੱਕ ਗੱਲ ਦਾ ਜਵਾਬ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਹੋਇਆ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਜਿਹਦਾ ਜਵਾਬ ਆਪਾਂ ਨੂੰ ਬਾਣੀ ਵਿੱਚੋਂ ਨਾ ਮਿਲੇ। ਇੱਥੋਂ ਤੱਕ ਕਿ ਤੁਸੀਂ ਕਦੇ ਇਹ ਚੀਜ਼ ਅਜ਼ਮਾ ਕੇ ਵੀ ਦੇਖ ਲਿਓ, ਮੈਂ ਕਈ ਵਾਰੀ ਕੀਤੀ, ਇੱਕ ਵਾਰੀ ਮੈਨੂੰ ਬਹੁਤ ਵੱਡੀ ਦੁਵਿਧਾ ਹੋ ਗਈ ਸੀ ਅਤੇ ਮਤਲਬ ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਕੀ ਸਹੀ ਹੈ ਅਤੇ ਕੀ ਗਲਤ ਹੈ, ਮੈਂ ਕੀ ਕਰਨਾ ਅਤੇ ਕੀ ਨਹੀਂ ਕਰਨਾ। ਮੈਨੂੰ ਇਹ ਵੀ ਡਰ ਸੀ ਕਿ ਵੀ ਗੁਰੂ ਸਾਹਿਬ ਦੀ ਮਰਿਆਦਾ ਦੇ ਕੁਛ ਉਲਟ ਨਾ ਹੋ ਜਾਵੇ। ਲੇਕਿਨ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਨਾ, ਤਾਂ ਗੁਰੂ ਸਾਹਿਬ ਤੋਂ ਸਵਾਲ ਪੁੱਛਦੇ ਹਾਂ ਸੱਚੇ ਮਨ ਤੋਂ। ਉਹ ਤੋਂ ਬਾਅਦ ਪੋਥੀ ਸਾਹਿਬ ਦਾ ਜਦੋਂ ਮੈਂ ਅੰਗ ਸਾਹਿਬ ਖੋਲ੍ਹੇ ਤਾਂ ਮੈਨੂੰ ਗੁਰੂ ਸਾਹਿਬ ਨੇ ਮਤਲਬ ਕਿ ਇੱਕ ਇੱਦਾਂ ਦੀ ਗੱਲ ਸੀ, ਮੈਨੂੰ ਇਹ ਸੀਗਾ ਵੀ ਕੁਛ ਗੱਲ ਸੀਗੀ ਵੀ ਸੱਚ ਨਾਲ ਖੜ੍ਹਨਾ ਜਾਂ ਝੂਠ ਨਾਲ ਖੜ੍ਹਨਾ, ਤਾਂ ਵੀ ਉਦੋਂ ਫਿਰ ਉਹ ਗੁਰੂ ਸਾਹਿਬ ਆਪਾਂ ਨੂੰ ਜਵਾਬ ਦਿੰਦੇ ਆ ਵੀ ਉਹ ਪੂਰਾ ਉਹਦਾ ਮਤਲਬ ਕਿ ਆਪਾਂ ਨੂੰ ਜਿਵੇਂ ਨਾ ਆਪਾਂ ਜਿਹੜਾ ਮਨ ਦੀ ਮਤਲਬ ਸ਼ੰਕਾ ਹੁੰਦੀ ਉਹ ਸਾਰੀ ਦੂਰ ਹੋ ਜਾਂਦੀ ਆ। ਬਾਣੀ ਦੇ ਵਿੱਚ ਆਪਾਂ ਨੂੰ ਹਰ ਇੱਕ ਚੀਜ਼ ਦਾ ਜਵਾਬ ਮਿਲ ਜਾਂਦਾ। ਅਤੇ ਇਹ ਚੀਜ਼ ਤੁਸੀਂ ਕਦੇ ਅਜ਼ਮਾ ਕੇ ਵੀ ਦੇਖ ਲਿਓ, ਕਦੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੱਚੇ ਮਨ ਤੋਂ ਅਰਦਾਸ ਕਰਕੇ ਉਹਨਾਂ ਤੋਂ ਕੋਈ ਵੀ ਸਵਾਲ ਦਾ ਅਗਰ ਆਪਾਂ ਜਵਾਬ ਮੰਗਦੇ ਹਾਂ, ਜਿਹੜੀ ਮੈਂ ਐਕਸਪੀਰੀਅੰਸ ਕੀਤੀ ਆ, ਤਾਂ ਮੈਨੂੰ ਫਿਰ ਜੋ ਮਤਲਬ ਕਿ ਇਹ ਹੁੰਦਾ ਵੀ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਗੁਰੂ ਸਾਹਿਬ ਨੇ ਮੈਨੂੰ ਇਹ ਹੁਕਮ ਦਿੱਤਾ, ਗੁਰੂ ਸਾਹਿਬ ਨੇ ਇਹ ਕਿਹਾ, ਠੀਕ ਹੈ ਨਾ। ਤਾਂ ਉਹ ਚੀਜ਼ਾਂ ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਢਾਲਣੀਆਂ ਸ਼ੁਰੂ ਕਰਦੇ ਹਾਂ ਤਾਂ ਫਿਰ ਆਪਣੀ ਜ਼ਿੰਦਗੀ ਜਿਹੜੀ ਹੈਗੀ ਉਹ ਬਦਲਣੀ ਸ਼ੁਰੂ ਹੋ ਜਾਂਦੀ ਆ। ਮੈਂ ਅਗਰ ਆਪਣੀ ਗੱਲ ਕਰਾਂ ਜੀ, ਬਾਣੀ ਜਪਣ ਤੋਂ ਬਾਅਦ ਮੇਰੀ ਆਪਣੇ ਅੰਦਰ ਮੈਂ ਬਹੁਤ ਫਰਕ ਮਹਿਸੂਸ ਕੀਤਾ, ਮੈਂ ਆਪਣੇ ਅੰਦਰ ਬਹੁਤ ਬਦਲਾਅ ਮਹਿਸੂਸ ਕੀਤੇ ਨੇ।
ਪਹਿਲਾਂ ਹੁੰਦਾ ਨਾ ਜਿਵੇਂ ਆਪਣੇ ਨਾਲ ਅਗਰ ਕਿਸੇ ਨੇ ਕੁਛ ਗਲਤ ਕਰਤਾ ਤਾਂ ਆਪਾਂ ਨੂੰ ਦੇਖ ਕੇ ਉਸ ਬੰਦੇ ਨੂੰ ਚੀਹ ਚੜ੍ਹਦੀ ਹੈ, ਗੁੱਸਾ ਆਉਂਦਾ ਵੀ ਉਹ, ਕਿਉਂਕਿ ਹੁੰਦਾ ਇਹ ਸੁਭਾਵਿਕ ਹੈ, ਹੈ ਨਾ, ਸਭ ਨੂੰ ਹੁੰਦਾ ਆਪਾਂ ਨੂੰ। ਲੇਕਿਨ ਫਿਰ ਜਦੋਂ ਮੈਂ ਬਾਣੀ ਜਪਣੀ ਸ਼ੁਰੂ ਕੀਤੀ ਤਾਂ ਮੇਰੇ ਅੰਦਰੋਂ ਜਿਵੇਂ ਇਹ ਇੱਕ ਤਰ੍ਹਾਂ ਦੀ ਈਰਖਾ ਹੀ ਹੁੰਦੀ ਹੈ, ਤਾਂ ਫਿਰ ਇਹ ਬਾਣੀ ਜਪਣ ਨਾਲ ਇਹ ਚੀਜ਼ਾਂ ਵੀ ਆਪਣੀਆਂ ਠੀਕ ਹੋ ਜਾਂਦੀਆਂ, ਆਪਾਂ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਾਂ ਨੂੰ ਮਤਲਬ ਕਿ ਇਹ ਹੋ ਜਾਂਦਾ ਜਿਹੜਾ ਆਪਾਂ ਨੂੰ ਮਤਲਬ ਪਹਿਲਾਂ ਹੀ ਲੱਗਦਾ ਵੀ ਇਹ ਦੁੱਖ ਮੇਰੀ ਜ਼ਿੰਦਗੀ 'ਚ ਆਇਆ ਜਾਂ ਮੈਨੂੰ ਉਹਨੇ ਦਿੱਤਾ ਜਾਂ ਉਹਨੇ ਦਿੱਤਾ। ਬਾਣੀ ਜਪਣ ਤੋਂ ਬਾਅਦ ਆਪਾਂ ਨੂੰ ਇਹ ਚੀਜ਼ਾਂ ਸਮਝ ਆਉਂਦੀਆਂ ਵੀ ਇਹ ਕਿਸੇ ਨੇ ਨਹੀਂ ਆਪਾਂ ਨੂੰ ਦਿੱਤਾ, ਆਪਾਂ ਨੂੰ ਇਹ ਜਿਹੜਾ ਵੀ ਆਪਣੀ ਜ਼ਿੰਦਗੀ ਦੁੱਖ ਤਕਲੀਫ ਆਉਂਦਾ ਇਹ ਗੁਰੂ ਸਾਹਿਬ ਵੱਲੋਂ ਹੀ ਪਾਈ ਹੋਈ ਆਪਣੇ 'ਤੇ ਪ੍ਰੀਖਿਆ ਹੁੰਦੀ ਹੈ, ਕਿਉਂਕਿ ਜੇ ਆਪਣੇ 'ਤੇ ਦੁੱਖ ਨਾ ਆਵੇ ਤਾਂ ਆਪਾਂ ਕਦੇ ਵੀ ਬਾਣੀ ਦੇ ਨਾਲ ਜੁੜਾਂਗੇ ਨਹੀਂ। ਆਪਾਂ ਸੁੱਖ ਵਿੱਚ ਤਾਂ ਕਦੇ, ਮੈਂ ਅਗਰ ਆਪਣੀ ਗੱਲ ਕਰਾਂ ਤਾਂ ਜਦੋਂ ਅਸੀਂ ਵੀ ਮਤਲਬ ਕਿ ਮੈਂ ਅਗਰ ਵਿਆਹ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਕਿਉਂਕਿ ਮੈਂ ਇੱਕ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ, ਅਤੇ ਫਿਰ ਉਸ ਤੋਂ ਬਾਅਦ ਮਤਲਬ ਮੈਂ ਉਸ ਟਾਈਮ ਕਦੇ ਇੰਨਾ ਪਾਠ ਨਹੀਂ ਕੀਤਾ ਅਤੇ ਇੰਨਾ ਕਦੇ ਇਹਨਾਂ ਚੀਜ਼ਾਂ ਬਾਰੇ ਧਿਆਨ ਵੀ ਨਹੀਂ ਦਿੱਤਾ। ਉਦੋਂ ਹੀ ਆਪਾਂ ਗੁਰੂ ਨਾਲ ਜੁੜਦੇ ਹਾਂ ਜਦੋਂ ਆਪਣੇ 'ਤੇ ਦੁੱਖ ਆਉਂਦਾ, ਅਤੇ ਇਸ ਦੁੱਖ ਆਉਣਾ ਵੀ ਜ਼ਰੂਰੀ ਹੈ ਜੀ ਜ਼ਿੰਦਗੀ ਦੇ ਵਿੱਚ, ਕਿਉਂਕਿ ਫਿਰ ਆਪਾਂ ਨੂੰ ਜ਼ਿੰਦਗੀ ਨੂੰ ਜਿਉਣ ਦਾ ਜਿਹੜਾ ਸਲੀਕਾ ਉਹ ਪਤਾ ਚੱਲ ਜਾਂਦਾ, ਆਪਣਾ ਬੋਲਣ ਚਾਲਣ ਦਾ ਢੰਗ, ਆਪਣਾ ਬੈਠਣਾ, ਸਭ ਚੀਜ਼ਾਂ ਚੇਂਜ ਹੁੰਦੀਆਂ ਨੇ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਉਦੋਂ ਬਦਲਾਅ ਆਉਂਦਾ। ਫਿਰ ਆਪਣਾ ਲੋਕਾਂ ਨੂੰ ਦੇਖਣ ਦਾ ਨਜ਼ਰੀਆ, ਦੁਨੀਆ ਨੂੰ ਦੇਖਣ ਦਾ ਨਜ਼ਰੀਆ ਆਪਣਾ ਜਿਹੜਾ ਹੈਗਾ ਉਹ ਵੀ ਬਦਲਦਾ, ਆਪਾਂ ਨੂੰ ਸਮਝ ਆਉਂਦੀ ਆ, ਆਪਾਂ ਲੋਕਾਂ ਦੇ ਚਿਹਰੇ ਜਿਹੜੇ ਪੜ੍ਹਨੇ ਸ਼ੁਰੂ ਕਰ ਦਿੰਦੇ ਹਾਂ। ਇਹ ਦੁੱਖ ਆਉਣਾ ਵੀ ਬਹੁਤ ਜ਼ਰੂਰੀ ਹੈ। ਅਤੇ ਬਾਕੀ ਇਸ ਦੁੱਖ 'ਚੋਂ ਜਿਹੜਾ ਨਿਕਲਣ ਦੇ ਵਿੱਚ ਜਿਹੜਾ ਹੈਗਾ ਆਪਾਂ ਕਹਿੰਦੇ ਹਾਂ ਜਿਵੇਂ ਕਿਸੇ ਬਿਮਾਰੀ ਨੂੰ ਠੀਕ ਕਰਨ ਵਾਸਤੇ ਕੋਈ ਦਵਾਈ ਚਾਹੀਦੀ ਹੈ, ਦੁੱਖ ਵਿੱਚੋਂ ਜਿਹੜੇ ਨਿਕਲਣ ਦੀ ਸਭ ਤੋਂ ਵੱਡੀ ਤਾਕਤ ਹੈ ਗੁਰੂ ਸਾਹਿਬ ਦੀ ਬਾਣੀ ਹੈ, ਗੁਰੂ ਸਾਹਿਬ ਦਾ ਉਪਦੇਸ਼ ਆ। ਬਸ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਆਪਾਂ ਨੂੰ ਢਾਲ ਲੈਣਾ ਚਾਹੀਦਾ, ਉਹਨਾਂ ਦੇ ਕਹੇ ਮੁਤਾਬਕ ਆਪਾਂ ਨੂੰ ਚੱਲਣਾ ਚਾਹੀਦਾ। ਗੁਰੂ ਸਾਹਿਬ ਨੇ ਆਪਾਂ ਨੂੰ ਹਮੇਸ਼ਾ ਹੀ ਕਿਹਾ ਕਿ ਆਪਾਂ ਸੱਚ ਨਾਲ ਖੜ੍ਹਨਾ, ਆਪਾਂ ਝੂਠ ਦਾ ਸਾਥ ਨਹੀਂ ਦੇਣਾ, ਬੇਈਮਾਨ ਦਾ ਸਾਥ ਨਹੀਂ ਦੇਣਾ, ਆਪਾਂ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ। ਮਤਲਬ ਇਹਨਾਂ ਚੀਜ਼ਾਂ ਦਾ ਹੀ ਆਪਾਂ ਧਿਆਨ ਰੱਖਣਾ ਮੇਨ ਜਿਹੜੀਆਂ ਚੀਜ਼ਾਂ ਨੇ। ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਪਾਠ ਤਾਂ ਕਰ ਰਹੇ ਹਾਂ, ਗੁਰੂ ਸਾਹਿਬ ਨੇ ਆਪਾਂ ਨੂੰ ਨਿੰਦਿਆ ਕਰਨ ਤੋਂ ਮਨਾ ਕੀਤਾ gurbani ਵਿੱਚ, ਆਪਾਂ ਪਾਠ ਕਰ ਰਹੇ ਹਾਂ ਲੇਕਿਨ ਫਿਰ ਆਪਾਂ ਮਤਲਬ ਕਿ ਜਾਂ ਨਿੰਦਿਆ ਵੀ ਕਰ ਰਹੇ ਹਾਂ, ਫਿਰ ਆਪਾਂ ਮੰਨ ਲਓ ਪਾਠ ਤਾਂ ਆਪਾਂ ਕਰ ਰਹੇ ਹਾਂ ਲੇਕਿਨ ਆਪਾਂ ਝੂਠ ਨਹੀਂ ਬੋਲਣਾ ਛੱਡ ਰਹੇ, ਜਾਂ ਆਪਾਂ ਪਾਠ ਕਰ ਰਹੇ ਹਾਂ ਲੇਕਿਨ ਦੂਸਰੇ ਸਾਈਡ ਆਪਾਂ ਮਤਲਬ ਕਿ ਆਪਣੇ ਸਾਹਮਣੇ ਕਿਸੇ ਨਾਲ ਕੁਛ ਗਲਤ ਹੋ ਰਿਹਾ ਮੰਨ ਲਓ, ਅਤੇ ਆਪਾਂ ਮਤਲਬ ਕਿ ਜਿਹਦੇ ਨਾਲ ਗਲਤ ਹੋ ਰਿਹਾ ਉਹਦਾ ਸਾਥ ਨਾ ਦੇ ਕੇ ਗਲਤ ਕਰਨ ਵਾਲੇ ਦਾ ਸਾਥ ਅਗਰ ਆਪਾਂ ਦਿੰਦੇ ਹਾਂ ਤਾਂ ਫਿਰ ਉਹ ਪਾਠ ਕਰਨ ਦਾ ਜਾਂ ਮਨ ਦੇ ਵਿੱਚ ਆਪਾਂ ਜਾਤ ਪਾਤ ਦਾ ਅਗਰ ਭੇਦਭਾਵ ਰੱਖਦੇ ਹਾਂ ਕਿ ਮੈਂ ਉੱਚੀ ਜਾਤੀ ਦਾ ਅਤੇ ਉਹ ਨੀਵੀਂ ਜਾਤੀ ਦਾ, ਕਿਉਂਕਿ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਕੋਈ ਜਾਤ ਪਾਤ ਦਾ ਕੋਈ ਬਾਣੀ ਦੇ ਵਿੱਚ ਵੀ ਆਪਾਂ ਨੂੰ ਨਹੀਂ ਕਿਤੇ ਨਹੀਂ ਪੜ੍ਹਨ ਨੂੰ ਮਿਲਦਾ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ ਹੈ ਕਿ ਇਹ ਜਾਤ ਵਾਲਾ ਨੂੰ ਤੁਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਨਹੀਂ, ਉਹਨਾਂ ਨੇ ਇਹ ਕਿਹਾ ਗਾ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਛੱਡਣਾ ਹੈ, ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਹੈ ਅਤੇ ਆਪਾਂ ਨੂੰ ਆਪਣੇ ਦਿਮਾਗ ਦੇ ਵਿੱਚੋਂ, ਆਪਣੇ ਮਨ ਦੇ ਵਿੱਚੋਂ ਇਹਨਾਂ ਸੋਚ ਨੂੰ ਬਾਹਰ ਕੱਢਣਾ ਹੈ ਅਤੇ ਸਭ ਨੂੰ ਇੱਕ ਨਜ਼ਰ ਨਾਲ ਦੇਖਣਾ ਹੈ, ਕਿਉਂਕਿ ਸਾਰੇ ਹੀ ਗੁਰੂ ਸਾਹਿਬ ਦੇ ਬੱਚੇ ਨੇ। ਠੀਕ ਹੈ ਜੀ, ਕੋਈ ਆਪਾਂ ਪਰ ਹੈ ਆਪਣੇ ਸਮਾਜ ਦੇ ਵਿੱਚ ਅੱਜ ਦੇ ਟਾਈਮ 'ਚ ਇਹ ਚੀਜ਼ਾਂ ਹੈਗੀਆਂ ਅਤੇ ਆਪਣਾ ਬਸ ਕੋਸ਼ਿਸ਼ ਇਹੀ ਕਰਨੀ ਹੈ ਕਿ ਬਾਣੀ ਜਪ ਕੇ ਜਦੋਂ ਆਪਾਂ ਜਪਣੀ ਆ ਉਹਨਾਂ ਨੂੰ ਪੂਰਨ ਤੌਰ 'ਤੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਮੰਨਣੀ ਹੈ।
ਉਹਨਾਂ ਨੂੰ ਸਮਝਣਾ, ਉਹਨਾਂ ਨੂੰ ਵਿਚਾਰਨਾ, ਆਨੰਦ ਜੇ ਆਪਾਂ ਚਾਹੁੰਦੇ ਹਾਂ ਪੂਰਾ ਆਨੰਦ ਆਪਾਂ ਨੂੰ ਬਾਣੀ ਦਾ ਆਵੇ, ਪੂਰਾ ਰਸ ਆਪਣਾ ਬਾਣੀ ਦਾ ਬਣੇ, ਤਾਂ ਫਿਰ ਆਪਣੀ ਕੋਸ਼ਿਸ਼ ਇਹੋ ਚਾਹੀਦੀ ਆ ਵੀ ਆਪਾਂ ਸਹਿਜੇ ਸਹਿਜੇ ਪਾਠ ਜਪੀਏ, ਆਪਾਂ ਉਹਨਾਂ ਦਾ ਅਰਥ ਨੂੰ ਸਮਝੀਏ, ਠੀਕ ਹੈ ਜੀ, ਅਤੇ ਫਿਰ ਜਿਵੇਂ ਜਿਵੇਂ ਗੁਰੂ ਸਾਹਿਬ ਨੇ ਕਿਹਾ ਉਸੇ ਉਸੇ ਤਰੀਕੇ ਨਾਲ ਮੰਨੀਏ। ਬਸ ਇਹੀ ਜੀ ਮੇਨ ਚੀਜ਼ਾਂ ਨੇ। ਬਾਕੀ ਦਿਨ ਦੇ ਟਾਈਮ ਤੁਸੀਂ ਕਿਸੇ ਵੀ ਟਾਈਮ ਬਾਣੀ ਦਾ ਜਾਪ ਕਰ ਸਕਦੇ ਹੋ, ਮਤਲਬ ਜਿਹੜੀ sehj path ਹੈ। ਬਾਕੀ ਜਿਹੜੀਆਂ ਪੰਜ ਬਾਣੀਆਂ ਨੇ ਉਹਨਾਂ ਦਾ ਆਪਾਂ ਅੰਮ੍ਰਿਤ ਵੇਲੇ ਹੀ ਪਾਠ ਕਰਦੇ ਹਾਂ, ਰਹਿਰਾਸ ਸਾਹਿਬ ਦਾ ਆਪਾਂ ਸ਼ਾਮ ਵੇਲੇ ਹੀ ਪਾਠ ਕਰਦੇ ਹਾਂ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ, ਹੈ ਨਾ ਜੀ। ਅਤੇ ਬਾਕੀ ਜੇ ਹੋਰ ਵੀ ਜਿਵੇਂ ਹੈਗਾ ਬਾਕੀ ਦੀਆਂ ਜਿਹੜੀਆਂ ਬਾਣੀਆਂ ਨੇ, ਬਾਕੀ ਜਿਹੜੀਆਂ ਪੰਜ ਬਾਣੀਆਂ ਜੀ, ਜੇ ਤੁਸੀਂ ਨਹੀਂ ਵੀ ਚਲੋ ਆਪਾਂ ਨੂੰ ਉਹਦਾ ਜਾਪ ਸਾਹਿਬ ਦਾ ਪਾਠ ਥੋੜ੍ਹਾ ਜਿਹਾ ਔਖਾ ਹੁੰਦਾ ਕਿਉਂਕਿ ਉਹ ਆਪਾਂ ਆਮ ਕਿਉਂਕਿ ਘਰ ਵਿੱਚ ਨਹੀਂ ਪੜ੍ਹਦੇ ਅਤੇ ਥੋੜ੍ਹਾ ਔਖਾ ਲੱਗਦਾ। ਅਗਰ ਤਾਂ ਤੁਸੀਂ ਸੰਥਿਆ ਲੈ ਸਕਦੇ ਹੋ ਜੀ ਕਿਸੇ ਤੋਂ, ਫਿਰ ਆਪਾਂ ਨੂੰ ਸੰਥਿਆ ਲੈ ਲੈਣੀ ਚਾਹੀਦੀ ਆ, ਜਾਂ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਹੁੰਦੇ ਆ, ਅਗਰ ਉਹਨਾਂ ਤੋਂ ਵੀ ਆਪਾਂ ਬਾਣੀ ਸਿੱਖ ਸਕਦੇ ਹਾਂ। ਅਤੇ ਪੰਜ ਬਾਣੀਆਂ ਦਾ ਪਾਠ ਹੈਗਾ ਸਵੇਰੇ, ਉਹ ਕਰ ਸਕਦੇ ਹਾਂ। ਬਾਕੀ ਜੇ ਆਪਾਂ ਨੂੰ ਕੋਈ ਜੀ, ਕਈ ਮੈਨੂੰ ਮੈਸੇਜ ਵੀ ਇਹ ਵੀ ਆਉਂਦੇ ਨੇ, ਜਿਵੇਂ ਕੁਛ ਕੋਈ, ਮੈਂ ਵੀ ਇੱਕ ਆਮ ਤਰ੍ਹਾਂ ਤੁਹਾਡੇ ਤਰ੍ਹਾਂ ਦੀ ਇਨਸਾਨ ਹੀ ਹਾਂ, ਅਤੇ ਬਾਕੀ ਮੈਨੂੰ ਵੀ ਗੁਰੂ ਨੇ ਸਮਝਾਇਆ, ਗੁਰੂ ਨੇ ਸਿਖਾਇਆ, ਲੋਕਾਂ ਨੇ, ਮਤਲਬ ਕਿ ਕਈ ਕਈ ਮੇਰੀ ਜ਼ਿੰਦਗੀ 'ਚ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਚਲੋ ਸਾਨੂੰ ਕਿਹਾ ਵੀ ਤੁਸੀਂ ਬਾਣੀ ਨਾਲ ਜੁੜੋ। ਸਭ ਤੋਂ ਵੱਡਾ ਤਾਂ ਮੈਂ ਇਹੀ ਕਹੂੰਗੀ ਗੁਰਦੁਆਰਿਆਂ ਦਾ ਧੰਨਵਾਦ ਵੀ ਜਿਹੜਾ ਹੈ ਨਾ ਉਹਨਾਂ ਨੇ ਉਦੋਂ ਉਹ ਅਨਾਉਂਸਮੈਂਟ ਨਾ ਹੁੰਦੀ ਤਾਂ ਸ਼ਾਇਦ ਅਸੀਂ ਵੀ ਕਦੇ ਬਾਣੀ ਨਾਲ ਜੁੜਨਾ ਹੀ ਨਹੀਂ ਸੀ। ਉਹ ਘਰ ਦੇ ਵਿੱਚ ਗੁਟਕਾ ਸਾਹਿਬ ਤਾਂ ਪਹਿਲਾਂ ਵੀ ਪਈ ਸੀ। ਤਾਂ ਇਹ ਬਸ ਇਹੀ ਹੈ ਵੀ ਜੀ ਜਦੋਂ ਆਪਾਂ ਗੁਰੂ ਨਾਲ ਜੁੜਨਾ ਹੈ ਤਾਂ ਆਪਾਂ ਗੁਰੂ ਨਾਲ ਸਿਰਫ ਜੁੜਨਾ ਨਹੀਂ ਹੈ, ਗੁਰੂ ਨੂੰ ਸਿਰਫ ਮੰਨਣਾ ਨਹੀਂ ਹੈ, ਗੁਰੂ ਦੀ ਮੰਨਣਾ ਹੈ। ਕੋਸ਼ਿਸ਼ ਆਪਾਂ ਇਹ ਕਰਨੀ ਹੈ ਵੀ ਆਪਾਂ ਸਿਰਫ ਗੁਰੂ ਨੂੰ ਮੰਨਣਾ ਨਹੀਂ ਹੈ, ਗੁਰੂ ਦੀ ਮੰਨਣਾ ਹੈ। ਹੁਣ ਤੁਸੀਂ ਕਹੋਗੇ ਵੀ ਸਮਝ ਨਹੀਂ ਆਈ, ਇਹ ਕਹਿਣ ਦਾ ਮਤਲਬ ਇਹ ਹੈ ਜੀ ਵੀ ਆਪਾਂ ਗੁਰੂ ਨੂੰ ਮੰਨਦੇ ਹਾਂ, ਜਿਵੇਂ ਆਪਾਂ ਕਹਿੰਦੇ ਪੂਜਦੇ ਹਾਂ, ਧਿਆਉਂਦੇ ਹਾਂ, ਹੈ ਨਾ, ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਤਾਂ ਉਹ ਹੋ ਗਿਆ ਗੁਰੂ ਨੂੰ ਮੰਨਣਾ। ਗੁਰੂ ਦੀ ਮੰਨਣਾ ਮਤਲਬ ਜਿਵੇਂ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ ਵੀ ਆਹ ਚੀਜ਼ ਆਪਾਂ ਕਰਨੀ ਹੈ ਅਤੇ ਆਹ ਨਹੀਂ ਕਰਨੀ ਹੈ, ਬਾਣੀ ਵਿੱਚ ਸਮਝ ਕੇ ਉਹ ਚੀਜ਼ਾਂ ਨੂੰ ਆਪਾਂ ਆਪਣੀ ਜ਼ਿੰਦਗੀ ਵਿੱਚ ਢਾਲਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਸਾਰੇ ਹੀ ਸਮਝਦਾਰ ਹੋ ਅਤੇ ਮੈਨੂੰ ਇੰਨਾ ਕੋਈ ਜ਼ਿਆਦਾ ਮੈਂ ਕਹਾਂ ਮੈਨੂੰ ਬਹੁਤ ਜ਼ਿਆਦਾ ਇਸ ਬਾਰੇ ਪਤਾ, ਮੇਰੇ ਕੋਲ ਜਿੰਨੀ ਕੁ ਜਾਣਕਾਰੀ ਸੀ, ਜਿੰਨੀ ਕੁ ਯਾਨੀ ਅਸੀਂ ਆਪ ਸਾਨੂੰ ਮਿਲੀ ਅੱਗੇ ਤੋਂ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਬਾਕੀ ਜਿਹੜੀ ਹੋਰ ਕਈ ਕਿਤਾਬਾਂ ਹੁੰਦੀਆਂ, ਰਹਿਤਨਾਮੇ ਵਗੈਰਾ ਦੀਆਂ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ, ਉਹ ਆਪਾਂ ਨੂੰ ਪੜ੍ਹ ਲੈਣੀਆਂ ਚਾਹੀਦੀਆਂ। ਬਾਕੀ ਹੋਰ ਬਹੁਤ ਸਾਰੀਆਂ ਜਿਵੇਂ ਆਪਾਂ ਕਹਿੰਦੇ ਨਾ ਜਿੱਦਾਂ ਰਸਾਲੇ ਆਉਂਦੇ ਇੱਦਾਂ ਆਉਂਦੀਆਂ ਸਾਖੀਆਂ ਵਗੈਰਾ ਆਪਾਂ ਨੂੰ ਪੜ੍ਹ ਲੈਣੀਆਂ ਚਾਹੀਦੀਆਂ। ਤਾਂ ਉਹ ਮੇਰੇ ਕੋਲ ਉਹ ਵੀ ਕਾਫੀ ਕਿਤਾਬਾਂ ਪਈਆਂ ਨੇ ਸਾਖੀਆਂ ਵਗੈਰਾ, ਤਾਂ ਉਹ ਪੜ੍ਹ ਕੇ ਆਪਾਂ ਨੂੰ ਆਪਦੇ ਬੱਚਿਆਂ ਨੂੰ ਵੀ ਪੜ੍ਹਾਉਣੀਆਂ, ਦੱਸਣਾ ਚਾਹੀਦਾ ਵੀ ਦੇਖੋ ਇੱਦਾਂ। ਪੁਰਾਣੇ ਟਾਈਮ ਦੇ ਵਿੱਚ ਜੀ ਇਹੀ ਫਰਕ ਹੈ ਪੁਰਾਣੇ ਟਾਈਮ ਅਤੇ ਹੁਣ ਦੇ ਵਿੱਚ ਅਗਰ ਆਪਾਂ ਦੇਖੀਏ, ਜਿਹੜਾ ਮੇਨ ਫਰਕ ਹੈ ਉਹ ਇਹ ਹੈ ਜੀ, ਉਹ ਉਦੋਂ ਮਤਲਬ ਕਿ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਉਦੋਂ ਉਹ ਸਾਖੀਆਂ ਸੁਣਾਉਂਦੇ ਸੀਗੇ ਬੱਚਿਆਂ ਨੂੰ ਰਾਤ ਦੇ ਟਾਈਮ, ਪੈਣ ਦੇ ਟਾਈਮ, ਦਿਨ ਦੇ ਟਾਈਮ, ਹੈ ਨਾ। ਉਹ ਮਤਲਬ ਕਿ ਕਹਾਣੀ ਤੌਰ 'ਤੇ ਉਹ ਸਮਝਾਉਂਦੇ ਸੀ, ਤਾਂ ਉਹਦੇ ਨਾਲ ਬੱਚੇ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਸੀ। ਪਰ ਹੁਣ ਆਪਣਾ ਇੱਕ ਕਮਜ਼ੋਰੀ ਹੋ ਗਈ ਹੈ ਕਿ ਆਪਾਂ ਕੰਮ ਦੇ ਵਿੱਚ ਬਿਜ਼ੀ ਹੁੰਦੇ ਹਾਂ ਅਤੇ ਆਪਣੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ, ਆਪਾਂ ਬੱਚੇ ਨੂੰ ਟਾਈਮ ਨਹੀਂ ਦੇ ਪਾਉਂਦੇ ਅਤੇ ਆਪਾਂ ਬੱਚਿਆਂ ਦੇ ਹੱਥ ਵਿੱਚ ਜਿਹੜਾ ਕਿ ਫੋਨ ਦੇ ਦਿੰਦੇ ਹਾਂ, ਅਤੇ ਫਿਰ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਬੱਚਾ ਕੀ ਦੇਖ ਰਿਹਾ, ਕੀ ਨਹੀਂ ਦੇਖ ਰਿਹਾ। ਅਤੇ ਇਹਨਾਂ ਚੀਜ਼ਾਂ ਦਾ ਵੀ ਆਪਾਂ ਨੂੰ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਤਾਂ ਕਿ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਆਪਾਂ ਉਸ ਨੂੰ ਵੀ ਗੁਰੂ ਸਾਹਿਬ ਨਾਲ ਚਰਨਾਂ ਨਾਲ ਜੋੜ ਸਕੀਏ। ਤੇ ਬਾਕੀ ਆਪਾਂ ਨੂੰ ਟਾਈਮ ਟੂ ਟਾਈਮ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਉਣਾ ਚਾਹੀਦਾ ਕਿ ਜਿਵੇਂ ਹੁਣ ਆਪਾਂ ਦੇਖਦੇ ਹਾਂ ਜੀ, ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਆਮ ਬੱਚਿਆਂ ਨੂੰ ਗੁਰੂ ਸਾਹਿਬਾਨਾਂ ਦੇ ਨਾਮ ਵੀ ਨਹੀਂ ਪਤਾ ਹੁੰਦਾ, ਤਾਂ ਵੀ ਇਹ ਆਪਣਾ ਹੀ ਫਰਜ਼ ਬਣਦਾ, ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਆਪਣੇ ਬੱਚਿਆਂ ਤੋਂ ਜਿਵੇਂ ਕਈ ਵਾਰੀ ਫ੍ਰੀ ਬੈਠੇ ਹੁੰਦੇ ਆ ਤਾਂ ਉਹਨਾਂ ਨੂੰ ਸਵਾਲ ਜਵਾਬ ਨੂੰ ਕਰਦੇ ਰਹਿਣਾ ਚਾਹੀਦਾ। ਜੋ ਚੀਜ਼ ਉਹਨਾਂ ਨੂੰ ਨਹੀਂ ਪਤਾ ਜਾਂ ਆਪਾਂ ਨੂੰ ਵੀ ਨਹੀਂ ਪਤਾ, ਮੈਂ ਨਹੀਂ ਕਹਿੰਦੀ ਵੀ ਮੈਨੂੰ ਬਹੁਤ ਕੁਛ ਸਾਰਾ ਕੁਛ ਹੀ ਪਤਾ, ਜਿਹੜੀ ਚੀਜ਼ ਮੈਨੂੰ ਵੀ ਨਹੀਂ ਪਤਾ ਹੁੰਦੀ ਤਾਂ ਮੈਂ ਵੀ ਉਸ ਚੀਜ਼ ਬਾਰੇ ਜਾਂ ਕਿਸੇ ਕਿਤਾਬ ਵਿੱਚੋਂ ਜਾਂ ਹੈ ਨਾ ਕਿਤੋਂ ਵੀ ਸਰਚ ਕਰਕੇ ਵੀ ਮੈਂ ਉਸ ਚੀਜ਼ ਦਾ ਜਵਾਬ ਆਪਦੇ ਬੱਚੇ ਨੂੰ ਦਿੰਦੀ ਹਾਂ, ਹਾਂ ਬੱਚੇ ਇੱਦਾਂ ਇੱਦਾਂ ਸੀ ਜਾਂ ਇੱਦਾਂ ਨਹੀਂ ਸੀ। ਉਹਦੇ ਨਾਲ ਇਹ ਹੈ ਜੀ, ਇੱਕ ਤਾਂ ਆਪਣਾ ਆਪ ਦਾ ਗਿਆਨ ਵੱਧ ਜਾਂਦਾ, ਇੱਕ ਦੂਸਰਾ ਇਹ ਹੈ ਕਿ ਆਪਣਾ ਬੱਚਾ ਜਿਹੜਾ ਹੈਗਾ ਉਹਨੂੰ ਪਤਾ ਚੱਲਦਾ ਸਹੀ ਮਾਇਨੇ ਦੇ ਵਿੱਚ ਤੇ ਵੀ ਗੁਰੂ ਸਾਹਿਬ ਨੇ ਮੈਨੂੰ ਕੀ ਕਿਹਾ। ਤੇ ਕਿਉਂਕਿ ਬੱਚੇ ਜੀ ਮਨ ਦੇ ਭੋਲੇ ਹੁੰਦੇ ਨੇ, ਤੇ ਇਹ ਨਹੀਂ ਆ ਕੋਈ ਵੀ ਬੱਚਾ ਵੀ ਜੇ ਆਪਾਂ ਕਹੀਏ ਵੀ ਨਹੀਂ ਬੱਚੇ ਸੁਣਦੇ ਨਹੀਂ, ਨਹੀਂ ਜੀ ਬੱਚੇ ਸੁਣਦੇ ਆ। ਜੇ ਆਪਾਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਵਾਂਗੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸੁਣਾਵਾਂਗੇ, ਜ਼ਰੂਰ ਸੁਣਨਗੇ ਆਪਣੀ ਗੱਲ। ਤੇ ਪਰ ਫਰਕ ਇਹ ਨਾ ਹੋਣਾ ਚਾਹੀਦਾ ਵੀ ਆਪਾਂ ਜਦੋਂ ਉਹਨਾਂ ਕੋਲ ਬਹਿੰਦੇ ਹਾਂ, ਆਪਾਂ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਉਹਨਾਂ ਦੇ ਮਨ ਨੂੰ ਸਮਝਣਾ ਚਾਹੀਦਾ, ਉਹਨਾਂ ਨੂੰ ਵੀ ਗੁਰੂ ਦੇ ਲੜ ਲਾਉਣਾ ਚਾਹੀਦਾ, ਬਾਣੀ ਦੇ ਲੜ ਲਾਉਣਾ ਚਾਹੀਦਾ। ਤੇ ਕਿਉਂਕਿ ਜੀ ਬਾਣੀ ਜਪਣਾ ਜ਼ਰੂਰੀ ਇਸ ਕਰਕੇ ਹੈ ਕਿਉਂਕਿ ਬਾਣੀ ਜਪਣ ਦੇ ਨਾਲ ਆਪਣਾ ਜਿਹੜਾ ਹੈਗਾ ਆਪਣੇ ਸੁਭਾਅ ਦੇ ਵਿੱਚ ਫਰਕ ਆਉਂਦਾ ਹੈ। ਬਾਣੀ ਜਪਣ ਦੇ ਨਾਲ ਮਤਲਬ ਆਪਾਂ ਕਹੀਏ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਖੁਦ ਵੀ ਸਿੱਖਦੇ ਹਾਂ ਤੇ ਆਪਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ। ਬਸ ਜੀ ਇਹੀ ਟੌਪਿਕ ਸੀਗਾ ਅੱਜ ਦਾ ਜਿਹੜਾ ਤੁਹਾਡੇ ਨਾਲ ਗੱਲ ਕਰਨੀ ਸੀ। ਬਾਕੀ ਜੇ ਬਾਣੀ ਦੇ ਬਾਰੇ ਜੋ ਕੋਈ ਵੀ ਗੱਲ ਕਰਦੀ ਆ, ਕੋਈ ਵੀ ਤੁਹਾਡੇ ਨਾਲ ਜਿਹੜੀ ਆਪਦੀ ਗੱਲ ਸਾਂਝੀ ਕਰਦੀ, ਮੈਥੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਤੁਹਾਡੇ ਮਨਾਂ ਨੂੰ ਕੋਈ ਠੇਸ ਭਾਵਨਾ ਮੈਥੋਂ ਪਹੁੰਚ ਗਈ ਹੋਵੇ ਤਾਂ ਜੀ ਮਾਫ ਕਰਨਾ, ਕਿਉਂਕਿ ਮੇਰਾ ਕੋਈ ਇੱਦਾਂ ਦਾ ਇਰਾਦਾ ਨਹੀਂ ਸੀ। ਤਾਂ ਹੀ ਮੈਂ ਥੋੜ੍ਹਾ ਘੱਟ ਹੀ ਬੋਲੇ ਇਸ ਚੀਜ਼ ਬਾਰੇ, ਲਿਮਟਿਡ ਵੀ ਜਿੰਨਾ ਕੁ ਮੇਨ ਮੇਨ ਚੀਜ਼ਾਂ ਮੈਨੂੰ ਪਤਾ ਵੀ ਮੈਂ ਉਨੀਆਂ ਸਾਂਝੀਆਂ ਕੀਤੀਆਂ ਨੇ, ਤੇ ਜੋ ਜਾਂ ਮੈਨੂੰ ਗੁਰੂ ਘਰ ਵਾਲਿਆਂ ਨੇ ਸਿਖਾਇਆ ਸੀ ਮੈਂ ਉਹ ਵੀ ਸਾਂਝੀਆਂ ਕੀਤੀਆਂ ਨੇ। ਤੇ ਬਾਕੀ ਜੀ ਚਲੋ ਠੀਕ ਹੈ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਾਕੀ ਜੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ, ਚੈਨਲ ਸਬਸਕ੍ਰਾਈਬ ਜਰੂਰ ਕਰਿਓ। ਚਲੋ ਜੀ ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।